ਦੋਸਤੋ, ਮੀਂਹ ਦੇ ਸਿਰਾ ਕਰਾਈ ਜਾਂਦਾ। ਇੱਧਰ ਆਮ ਆਦਮੀ ਪਾਰਟੀ ਵਾਲੇ ਆਪਦਾ ਪ੍ਰਚਾਰ ਕਰਦੇ ਫਿਰਦੇ ਆ ਵੀ ਭਾਈ ਵੋਟਾਂ ਆਮ ਆਦਮੀ ਨੂੰ ਪਾਇਆ ਜੇ, ਹੈਪੀ ਰਾਣੀਆਂ। ਇਹ ਦੇਖੋ ਦੋਸਤੋ, ਬਾਰਿਸ਼ ਨੇ ਵੀ ਕਹਿੰਦੇ ਸਿਰਾ ਹੀ ਕਰਾ ਰੱਖਿਆ। ਦੇਖੋ ਪੈਂਦੀ ਬਾਰਿਸ਼ ਬਾਈ, ਡੇਲੀ ਇਸ ਵੇਲੇ ਬਾਈ ਮੀਂਹ ਆ ਜਾਂਦਾ। ਸਾਡੇ ਤੇ ਬੁਰਾ ਹਾਲ ਹੋਇਆ ਪਿਆ ਬਾਈ। ਹਾਂ, ਦੇਖ ਸਕਦੇ ਹੋ ਤੁਸੀਂ, ਮੀਂਹ ਕਹਿੰਦੇ ਬੁਲਬੁਲਿਆਂ ਵਾਲਾ ਆ ਗਿਆ ਬਾਈ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਪਰੇਸ਼ਾਨ ਆ। ਕਿਤੇ ਤੇ ਜਮਾ ਨਹੀਂ ਪਾਉਂਦਾ ਤੇ ਕਿਤੇ ਸਿਰੇ ਕਰਾਈ ਜਾਂਦਾ। ਦੇਖੋ ਪਰਨਾਲੇ ਚੱਲਦੇ, ਛੜਾਕੇ ਜੇ ਆਉਂਦੇ ਇੱਕੋ ਦਮ ਹੀ।